ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ, stock market di duniya। ਤੇ ਮੈਂ ਫੇਰ ਤੁਹਾਡੇ ਕੋਲੇ ਆਇਆ, ਬਹੁਤ ਛੋਟਾ ਜਿਹਾ ਵੀਡੀਓ ਜਾਂ ਆਡੀਓ ਹੈ ਇਹ, ਕਿਉਂਕਿ ਥੋੜ੍ਹਾ ਜਿਹਾ ਸਟਾਕ ਮਾਰਕੀਟ ਦਾ ਇਸ ਤਰ੍ਹਾਂ ਦਾ ਇਹ ਸਾਰਾ ਕੁਛ ਚੱਲ ਰਿਹਾ ਅੱਜ ਕੱਲ੍ਹ, ਜੋ ਵੀ ਜਿਹੜੇ ਫੇਜ਼ 'ਚੋਂ ਇਹ ਲੰਘ ਰਹੀ ਆ। ਅਤੇ ਇੱਕ ਤਾਂ ਕਿਉਂਕਿ ਖੁਦ ਚੈਨਲ ਬਣਾਇਆ ਅਤੇ ਬਹੁਤ ਸਾਰੇ ਦੋਸਤ ਸੁਣ ਲੈਂਦੇ ਆ, ਬਹੁਤ ਸਾਰੇ ਦੋਸਤ ਇਹੋ ਜਿਹੇ ਨੇ ਜਿਨ੍ਹਾਂ ਨੇ ਹੋ ਸਕਦਾ ਕਿ ਮੈਨੂੰ ਹੀ ਸੁਣ ਕੇ ਕੁਛ ਸ਼ੇਅਰ ਲਏ ਹੋਣ ਜਾਂ ਮਾਰਕੀਟ ਦੇ ਵਿੱਚ ਇਨਵੈਸਟ ਕੀਤਾ ਹੋਵੇ, ਤਾਂ ਮੇਰੀ ਇਹ ਜ਼ਿੰਮੇਵਾਰੀ ਵੀ ਬਣਦੀ ਆ, ਸਪੈਸ਼ਲੀ ਇਹੋ ਜਿਹੇ ਟਾਈਮ ਦੇ ਵਿੱਚ। ਅਤੇ ਫਿਰ ਮੈਂ ਉਹੀ ਕਹਿਣਾ ਕਿ ਗੱਲ ਉਹ ਨਹੀਂ ਕਿ ਕੋਈ ਜ਼ਿਆਦਾ ਸਿਆਣਾ ਜਾਂ ਕੋਈ ਘੱਟ ਸਿਆਣਾ, ਤਾਂ ਕੁਛ ਨਹੀਂ ਹੁੰਦਾ ਇਹੋ ਜਿਹਾ, ਸਿਰਫ ਤਜਰਬਾ ਵਾ ਕਿ ਉਹ ਮੈਂ ਤੁਹਾਡੇ ਨਾਲ ਫੇਰ ਇੱਕ ਵਾਰੀ ਸਾਂਝਾ ਕਰਦਾ। ਮਾਰਕੀਟ ਡਿੱਗ ਰਹੀ ਆ, ਮਤਲਬ ਫਿਰ ਉਹੀ ਹਰ ਕੋਈ ਇਹ ਕਹਿ ਰਿਹਾ ਕਿ ਮਾਰਕੀਟ ਡਿੱਗ ਰਹੀ ਆ, ਪਰ ਤੁਸੀਂ ਅੱਜ ਇੱਕ ਕੰਮ ਕਰਿਓ, ਜੇ ਤੁਹਾਡੇ ਵਿੱਚੋਂ ਕੋਈ ਵੀ ਦੋਸਤ ਇਹੋ ਜਿਹੇ ਨੇ ਜਿਹਨਾਂ ਨੂੰ ਬਹੁਤ ਜ਼ਿਆਦਾ ਪੈਨਿਕ ਹੋ ਰਹੀ ਆ, ਜਿਹੜੇ ਡਰ ਰਹੇ ਆ, ਜਿਨ੍ਹਾਂ ਦੇ ਪੈਸੇ ਮਾਰਕੀਟ ਦੇ ਵਿੱਚ ਲੱਗੇ ਹੋਏ ਆ, ਅਤੇ ਕਿਉਂਕਿ ਹੁਣ ਜੇ ਤੁਸੀਂ ਟੀ ਵੀ ਦੇਖੋਗੇ, ਮੈਂ ਤਾਂ ਹੁਣ ਦੇਖਿਆ ਕਿ ਬਹੁਤ ਵੱਡੇ ਵੱਡੇ YouTube channels ਵਾਲੇ ਵੀ ਜਿਹੜੇ ਬਹੁਤ ਟਾਈਮ ਤੋਂ ਬੈਠੇ ਆ, ਉਹ ਵੀ ਮਤਲਬ ਸਭ ਕੁਛ ਨੈਗੇਟਿਵ ਹੀ ਇੱਕ ਪਿਕਚਰ ਲੋਕਾਂ ਨੂੰ ਦਿਖਾ ਰਹੇ ਆ। ਪਰ ਤੁਸੀਂ ਮਤਲਬ ਉਹੀ ਕਿ ਹਰੇਕ ਦੀ ਗੱਲ ਸੁਣੋ, ਜੋ ਵੀ ਅਗਲਾ ਕਹਿ ਰਿਹਾ ਉਹਨੂੰ ਬਹੁਤ ਧਿਆਨ ਨਾਲ ਸੁਣੋ, ਪਰ ਉਹਦੇ ਵਿੱਚ ਇੱਕ ਛਾਨਣੀ ਜ਼ਰੂਰ ਲਾਓ। ਉਸ ਤੋਂ ਬਾਅਦ ਬੈਠੋ ਇਕੱਲੇ ਪੰਜ ਮਿੰਟ, ਦਸ ਮਿੰਟ, ਅੱਧਾ ਘੰਟਾ, ਉਸ ਤੋਂ ਬਾਅਦ ਹਰੇਕ ਚੀਜ਼ ਨੂੰ ਦਿਮਾਗ ਦੇ ਵਿੱਚੋਂ ਦੀ ਫਿਲਟਰ ਕਰਕੇ ਹਰ ਜਿਹਨੇ ਵੀ ਜੋ ਕਿਹਾ, ਫਿਰ ਆਪਣਾ ਇੱਕ ਮਨ ਉੱਥੇ ਵਰਤੋ, ਆਪਣਾ ਦਿਮਾਗ ਵੀ ਲਾਓ। ਤੁਸੀਂ ਹੁਣ ਇੱਕ ਕੰਮ ਕਰਿਓ ਅੱਜ, ਮੈਂ ਤੁਹਾਨੂੰ ਕਿਸੇ ਵੀ ਕੰਪਨੀ ਦਾ ਨਾਮ ਨਹੀਂ ਦੱਸੂੰਗਾ, ਕਿਉਂਕਿ ਹੋ ਸਕਦਾ ਤੁਸੀਂ ਕਹੋਗੇ ਕਿ ਇਹ ਤਾਂ ਉਹੀ ਕੰਪਨੀ ਆ, ਫਿਰ ਇਹਨੇ ਦੱਸਤੀਆਂ ਜਿਹੜੀ ਇਹ ਕਹਾਣੀ ਬੰਦਾ ਲੈ ਕੇ ਆਇਆ। ਕੋਈ ਵੀ ਕੰਪਨੀ ਸ਼ੇਅਰ ਮਾਰਕੀਟ ਦੀ, ਪੰਦਰਾਂ ਕੰਪਨੀਆਂ ਕਰਿਓ ਅੱਜ, ਵੀਹ ਕੰਪਨੀਆਂ ਕਰਿਓ, ਗੂਗਲ ਦੇ ਉੱਪਰ ਕੰਪਨੀ ਦਾ ਨਾਮ ਲਿਖ ਕੇ ਸ਼ੇਅਰ ਪ੍ਰਾਈਸ ਲਿਖਿਓ, ਉਸ ਤੋਂ ਬਾਅਦ ਉੱਪਰ ਤੁਹਾਡੇ ਇੱਕ ਨਾਲ ਆ ਜਾਊਗਾ ਮੈਕਸੀਮਮ ਦਾ ਚਾਰਟ ਆ ਜਾਊਗਾ, ਉੱਤੇ ਕਲਿੱਕ ਕਰਿਓ। ਫਿਰ ਤੁਸੀਂ ਇਹ ਦੇਖਿਓ ਕਿ ਉਹਨਾਂ ਚੋਂ ਕਈ ਕੰਪਨੀਆਂ ਦੋ ਹਜ਼ਾਰ ਉੱਨੀ ਤੋਂ, ਕਈ ਜਦੋਂ ਹੀ ਕਰੋਨਾ ਖਤਮ ਹੁੰਦਾ, ਲੋਕਡਾਊਨ ਹਟਦਾ, ਚੀਜ਼ਾਂ ਮਾਰਕੀਟ ਖੋਲ੍ਹਣੀ ਸ਼ੁਰੂ ਹੁੰਦੀ ਆ, ਬਾਜ਼ਾਰ ਖੋਲ੍ਹਣੇ ਸ਼ੁਰੂ ਹੁੰਦੇ ਆ, ਫੈਕਟਰੀਆਂ ਖੋਲ੍ਹਣੀਆਂ ਸ਼ੁਰੂ ਹੁੰਦੀਆਂ, ਉਸ ਤੋਂ ਬਾਅਦ ਕੁਛ ਇੱਕ ਜਿਹੜੀ ਦ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਦੁਬਾਰਾ ਇੱਕ ਤੇਜ਼ੀ ਉੱਠੀ ਆ। ਤੁਸੀਂ ਉਸ ਲੈਵਲ ਤੋਂ ਅੱਜ ਦੇ ਉਹਨਾਂ ਦੇ ਲੈਵਲ ਦਾ ਭਾਅ ਚੈੱਕ ਕਰਿਓ। ਮੈਂ ਉਦੋਂ ਵੀ ਇਹੀ ਕਹਿੰਦਾ ਸੀ ਕਿ ਜਿਹੜੀ ਉਹ ਤੇਜ਼ੀ ਇੱਕ ਸੀਗੀ ਤਾਂ ਮਤਲਬ ਉਹਦਾ ਕੋਈ ਕਾਰਨ ਨਹੀਂ ਬਣਦਾ ਸੀ। ਹੁਣ ਉੱਥੇ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ, ਇੱਕ ਬੰਦਾ ਗਰਾਊਂਡ ਫਲੋਰ 'ਤੇ ਖੜ੍ਹਾ ਵਾ, ਜ਼ਮੀਨ 'ਤੇ ਖੜ੍ਹਾ, ਉੱਥੋਂ ਉਹ ਦਸਵੀਂ ਮੰਜ਼ਿਲ 'ਤੇ ਚਲਾ ਗਿਆ। ਜਦੋਂ ਦਸਵੀਂ ਮੰਜ਼ਿਲ ਤੱਕ ਗਿਆ, ਕਿਸੇ ਨੇ ਇਹ ਨਹੀਂ ਕਿਹਾ ਕਿ ਭਾਈ ਇਹ ਦਸਵੀਂ ਮੰਜ਼ਿਲ ਤੱਕ ਕਿਵੇਂ ਪਹੁੰਚ ਗਿਆ ਆਪਣੇ ਆਪ ਹੀ ਬੰਦਾ, ਅਤੇ ਇਹਨੂੰ ਤਾਂ ਪਹੁੰਚਣਾ ਹੀ ਨਹੀਂ ਚਾਹੀਦਾ ਸੀ ਦਸਵੀਂ ਮੰਜ਼ਿਲ ਤੱਕ।
ਕਿਉਂਕਿ ਜਦੋਂ ਸਭ ਕੁਝ ਗ੍ਰੀਨ ਹੁੰਦਾ, ਹਰ ਕਿਸੇ ਨੂੰ ਪੈਸੇ ਬਣਦੇ ਆ, ਕੋਈ ਉਹਦੀ ਕੰਪਲੇਂਟ ਨਹੀਂ ਕਰਦਾ, ਪੈਸੇ ਬਣਦੇ ਹਰੇਕ ਨੂੰ ਬਹੁਤ ਵਧੀਆ ਲੱਗਦੇ ਆ। ਉਦੋਂ ਕਿਸੇ ਨੇ ਕੁਐਸਚਨ ਨਹੀਂ ਪੁੱਛੇ ਕਿ ਕੀ ਇੰਡੀਅਨ ਮਾਰਕੀਟ, ਕੀ ਇੰਡੀਆ ਦੀ ਇਕੋਨੋਮੀ, ਇੰਡੀਆ ਦੀ ਆਰਥਿਕ ਹਾਲਤ ਇੰਨੀ ਚੰਗੀ ਹੈਗੀ ਆ ਕਿ ਜਿਹੜਾ ਕੰਪਨੀਆਂ ਜਿਹੜੀਆਂ ਨੇ, ਤੁਸੀਂ ਖੁਦ ਦੇਖੋਗੇ, ਤੁਸੀਂ ਕਿਉਂਕਿ ਤੁਸੀਂ ਮਾਰਕੀਟ 'ਚ ਇਨਵੈਸਟ ਕੀਤਾ, ਆਪਣੇ ਪੈਸੇ ਲਾਏ ਆ, ਤਾਂ ਇਹ ਤੁਹਾਡੀ ਵੀ ਜ਼ਿੰਮੇਵਾਰੀ ਆ ਥੋੜ੍ਹਾ ਉਹ 'ਤੇ ਕੰਮ ਕਰਨ ਦਾ। ਤਾਂ ਤੁਸੀਂ ਦੇਖੋਗੇ ਬਹੁਤ ਸਾਰੀਆਂ ਕੰਪਨੀਆਂ ਨੂੰ ਸਰਚ ਕਰਿਓ ਅੱਜ, ਤਾਂ ਕਈ ਕੰਪਨੀਆਂ ਪੰਜਾਹ ਪੰਜਾਹ ਗੁਣਾ ਵੱਧ ਗਈਆਂ, ਕਈ ਕੰਪਨੀਆਂ ਤੀਹ ਗੁਣਾ ਵੱਧ ਗਈਆਂ, ਕਈ ਤਾਂ ਇਸ ਤੋਂ ਵੀ ਜ਼ਿਆਦਾ ਵੱਧ ਗਈਆਂ। ਮਤਲਬ ਕੀ ਉਹਦਾ ਕੋਈ ਬੇਸ ਸੀਗਾ? ਹੁਣ ਇੱਥੇ ਬੇਸ ਦੀ ਗੱਲ ਉਹੀ ਆ ਕਿ ਇੱਕ ਆਪਾਂ ਵਰਡ ਸੁਣਿਆ ਹੋਣਾ ਉਹੀ ਮੋਦੀ ਭਗਤਾਂ ਵਾਲਾ ਜਾਂ ਜੋ ਵੀ, ਉਹ ਲੋਕ ਉਹ ਚੀਜ਼ਾਂ ਸੁਣਦੇ ਗਏ। ਇੱਕ ਹੋਰ ਚੀਜ਼ ਹੋਈ, ਦੇਖੋ, ਜਦੋਂ ਕਰੋਨਾ ਦੇ ਟਾਈਮ ਸਭ ਕੁਝ ਬੰਦ ਹੋ ਜਾਂਦਾ, ਜਦ ਸਭ ਕੁਝ ਹੀ ਬੰਦ ਆ, ਹਰ ਕੋਈ ਘਰੇ ਆ, ਤਾਂ ਕੰਪਨੀਆਂ ਦਾ ਉਹ ਸਮਾਨ ਵਿਕਣਾ ਹੀ ਕਿੱਥੇ ਆ? ਉਹ ਸਭ ਕੁਝ ਉਹਨਾਂ ਦਾ ਉਸੇ ਤਰ੍ਹਾਂ ਪਿਆ। ਕੰਪਨੀਆਂ ਨੇ ਉਹ ਸਾਰੀਆਂ ਚੀਜ਼ਾਂ ਬਣਾਈਆਂ, ਆਪਣੇ EMPLOYEES ਨੂੰ ਤਨਖਾਹਾਂ ਦੇ ਦੇਤੀਆਂ, ਉਹ ਚੀਜ਼ਾਂ ਨੂੰ ਬਣਾਉਣ ਦੇ ਉੱਪਰ ਉਹਨਾਂ ਦਾ ਖਰਚਾ ਹੋਇਆ, ਵਿਕੀਆਂ ਉਹ ਹੈ ਨਹੀਂ, ਤਾਂ ਉਹ ਸਭ ਕੁਝ ਨੈਗੇਟਿਵ ਹੋਇਆ। ਜਦੋਂ ਹੀ ਸਭ ਕੁਝ ਖੁੱਲ੍ਹਦਾ ਵਾ ਤਾਂ ਲੋਕਾਂ ਨੇ, ਮਾਰਕੀਟ ਨੇ ਕੰਪੇਅਰ ਕੀਤਾ ਪਿਛਲੇ ਦੋ ਕੁਆਟਰਸ ਦੇ ਨਾਲ। ਪਿਛਲੇ ਦੋ ਕੁਆਟਰ 'ਚ ਕੁਝ ਹੋਇਆ ਹੀ ਨਹੀਂ, ਤਾਂ ਜਿਹੜੇ ਲੋਕਾਂ ਨੂੰ ਜ਼ਰੂਰਤ ਸੀ ਚੀਜ਼ਾਂ ਦੀ, ਉਹਨਾਂ ਨੇ ਵੀ ਥੋੜ੍ਹਾ ਲੋੜ ਤੋਂ ਵੱਧ ਲੈ ਲਿਆ ਫਿਰ ਹਰੇਕ ਬੰਦੇ ਨੇ। ਉਹਦੇ ਨਾਲ ਜਿਹੜੇ ਕੰਪਨੀ ਦੇ ਅਗਲੇ ਰਿਜ਼ਲਟ ਆਏ ਉਹ ਬਹੁਤ ਜ਼ਿਆਦਾ ਵਧੀਆ ਆਏ। ਮੈਂ ਤੁਹਾਨੂੰ ਜਿਵੇਂ ਅੱਗੇ ਕਿਹਾ, ਜਾਂ ਤਾਂ ਲੱਖਾਂ ਲੋਕਾਂ ਦਾ ਡਰ ਆ ਜਾਊਗਾ ਜਾਂ ਲੱਖਾਂ ਲੋਕਾਂ ਦਾ ਪੂਰਾ ਲਾਲਚ ਆ ਜਾਊਗਾ, ਤਾਂ ਉਹਦੇ ਨਾਲ ਫਿਰ ਉਹ ਬਹੁਤ ਜ਼ਿਆਦਾ ਹੱਦ ਤੱਕ ਮਾਰਕੀਟ ਵੱਧ ਗਈ। ਉਹ ਬੰਦਾ ਗਰਾਊਂਡ ਫਲੋਰ ਤੋਂ ਦਸਵੀਂ ਮੰਜ਼ਿਲ ਤੱਕ ਪਹੁੰਚ ਗਿਆ। ਹੁਣ ਕੀ ਹੋ ਰਿਹਾ, ਉਹ ਦਸਵੀਂ ਮੰਜ਼ਿਲ ਤੋਂ ਹਾਲੇ ਸੱਤਵੀਂ ਮੰਜ਼ਿਲ 'ਤੇ ਆਇਆ ਵਾਪਸ, ਤੇ ਹੁਣ ਸਭ ਨੇ ਐਂ ਰੌਲਾ ਪਾਇਆ ਕਿ ਬਸ ਮਾਰਕੀਟ ਤਾਂ ਇਸ ਤੋਂ ਅੱਗੇ ਖਤਮ ਹੋ ਗਈ, ਇਹ ਹੋ ਗਿਆ ਸਭ ਕੁਛ ਆ। ਪਰ ਜੇ ਤੁਸੀਂ ਉਹਨਾਂ ਲੈਵਲਸ ਤੋਂ ਅੱਜ ਵੀ ਕਿਸੇ ਵੀ ਕੰਪਨੀ ਦਾ ਰੇਟ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਉਹਨਾਂ ਲੈਵਲਸ ਤੋਂ ਹਾਲੇ ਵੀ ਕੰਪਨੀਆਂ ਦੇ ਸ਼ੇਅਰ ਪ੍ਰਾਈਸ ਬਹੁਤ ਉੱਪਰ ਨੇ। ਜ਼ਿਆਦਾਤਰ ਕੰਪਨੀਆਂ ਦੇ ਸੱਤਰ ਤੋਂ ਅੱਸੀ ਪਰਸੈਂਟ ਕੰਪਨੀਆਂ ਹਾਲੇ ਵੀ ਸ਼ੇਅਰ ਮਾਰਕੀਟ 'ਚ ਇਹੋ ਜਿਹੀਆਂ ਨੇ, ਚਾਹੇ ਉਹ ਲਾਰਜ ਕੈਪ ਨੇ, ਚਾਹੇ ਮਿਡ ਕੈਪ ਨੇ, ਚਾਹੇ ਸਮਾਲ ਕੈਪ ਨੇ, ਜਿਹੜੀਆਂ ਆਪਣੇ ਪਿਛਲੇ ਤਿੰਨ ਚਾਰ ਸਾਲਾਂ ਦਾ ਜਿਹੜਾ ਸ਼ੇਅਰ ਪ੍ਰਾਈਸ ਸੀ ਉਹਦੇ ਤੋਂ ਬਹੁਤ ਗੁਣਾ ਉੱਪਰ ਚੱਲ ਰਹੀਆਂ ਹਾਲੇ ਵੀ। ਮਤਲਬ ਜੇ ਕੋਈ ਰੈਸ਼ਨਲ ਤਰੀਕਾ ਪੁੱਛੇ ਤਾਂ ਇਸ ਤੋਂ ਵੀ ਪ੍ਰਾਈਸ ਪੀ ਈ ਰੇਸ਼ੋਜ਼ ਇਸ ਤੋਂ ਵੀ ਥੱਲੇ ਹੋਰ ਹੋ ਸਕਦੀਆਂ ਨੇ ਤੇ ਹੋਣੀਆਂ ਚਾਹੀਦੀਆਂ ਸੀਗੀਆਂ। ਤਾਂ ਇਹੀ ਚੀਜ਼ ਆ, ਦੇਖਣ ਦਾ ਨਜ਼ਰੀਆ ਵਾ ਚੀਜ਼ਾਂ ਨੂੰ। ਜਦੋਂ ਵੀ ਬੰਦਾ ਬਹੁਤ ਨਜਾਇਜ਼ ਆਸਵੰਦ ਹੋ ਜਾਂਦਾ, ਹੁਣ ਇੱਥੇ ਮੈਂ ਉਹੀ ਤੁਹਾਨੂੰ ਬੋਲੂੰਗਾ ਕਿ ਜਦੋਂ ਵੀ ਜਿਵੇਂ ਜਿਹਨਾਂ ਨੂੰ ਮੋਦੀ ਭਗਤ, ਅੰਧ ਭਗਤ ਕਹਿ ਦਿੰਦੇ ਆ, ਤੁਸੀਂ ਉਹਨਾਂ ਦੇ ਵੀਡੀਓਜ਼ ਦੇਖੇ ਹੋਣਗੇ, ਉਹ ਤੁਹਾਨੂੰ ਐਸੀਆਂ ਐਸੀਆਂ ਕਈ ਗੱਲਾਂ ਦੱਸਣਗੇ, ਕਲੇਮ ਦੱਸਣਗੇ ਕਿ ਹਾਸਾ ਵੀ ਆਉਂਦਾ, ਹੈਰਾਨੀ ਵੀ ਹੁੰਦੀ ਆ, ਥੋੜ੍ਹਾ ਡਰ ਵੀ ਲੱਗਦਾ। ਜਿਵੇਂ ਉਹ ਕਹਿਣਗੇ ਕਿ ਇਸ ਗੌਰਮੈਂਟ ਦੇ ਆਉਣ ਤੋਂ ਪਹਿਲਾਂ ਇੰਡੀਆ ਨੂੰ ਬਾਹਰ ਕੋਈ ਪੁੱਛਦਾ ਹੀ ਨਹੀਂ ਸੀ, ਕਿ ਸੱਚੀ ਐਵੇਂ ਸੀ? ਨਹੀਂ ਸੀਗਾ, ਬਿਲਕੁਲ ਨਹੀਂ ਸੀ। ਹੁਣ ਤਾਂ ਐਂ ਹੋ ਗਿਆ, ਇੰਡੀਆ ਦੁਨੀਆ 'ਚ ਨੰਬਰ ਵਨ ਬਣ ਗਿਆ। ਨਹੀਂ ਹੈ। ਜਦੋਂ ਉਹ ਗੁਬਾਰਾ ਫੁੱਟਣਾ ਵਾ ਤਾਂ ਹਕੀਕਤ ਸਾਹਮਣੇ ਆਉਣੀ ਆ, ਤਾਂ ਬਹੁਤ ਗੰਦੇ ਤਰੀਕੇ 'ਚ ਆਉਣੀ ਆ, ਪਰ ਇਹ ਤਾਂ ਗੰਦੇ ਤਰੀਕੇ 'ਚ ਆਈ ਵੀ ਨਹੀਂ ਹਾਲੇ।
ਉਹ ਬੰਦਾ ਗਰਾਊਂਡ ਫਲੋਰ ਤੋਂ ਜਦੋਂ ਛਾਲਾਂ ਮਾਰ ਰਿਹਾ ਸੀ ਦਸਵੀਂ ਫਲੋਰ ਤੱਕ ਪਹੁੰਚ ਗਿਆ, ਉਹ ਹੁਣ ਸਿਰਫ ਸੱਤਵੀਂ ਤੱਕ ਆਇਆ ਵਾ, ਕੁਛ ਵੀ ਨਹੀਂ ਹੋਇਆ। ਅਗਲੀ ਚੀਜ਼ ਆ ਕਿ ਇਹ ਮਤਲਬ ਕੰਪਨੀਆਂ ਦੀ ਕੋਈ ਗਲਤੀ ਨਹੀਂ ਹੈਗੀ। ਅਤੇ ਹੁਣ ਕੀ ਇਹ ਸਾਰੀਆਂ ਕੰਪਨੀਆਂ, ਚਾਹੇ ਕਿਸੇ ਵੀ ਸੈਕਟਰ ਦੀ ਗੱਲ ਲੈ ਲਓ, ਹੁਣ ਤੁਹਾਨੂੰ ਇੰਨਾ ਤਾਂ ਪਤਾ ਹੀ ਹੈ ਕਿ ਬਹੁਤ ਸਾਰੇ ਸੈਕਟਰਸ ਦੀਆਂ ਕੰਪਨੀਆਂ ਨੇ stock market, ਕੀ ਇਹ ਕੱਲ੍ਹ ਨੂੰ ਬੰਦ ਕਰਕੇ ਆਪਣਾ ਕੰਮ ਘਰੇ ਚਲੀਆਂ ਜਾਣਗੀਆਂ? ਲੱਖਾਂ ਕਰੋੜਾਂ ਪੈਸੇ ਦਾ ਮਤਲਬ ਇਹਨਾਂ ਦਾ ਕਾਰੋਬਾਰ ਆ, ਪੂਰੀ ਦੁਨੀਆ 'ਚ ਆਪਣਾ ਕਾਰੋਬਾਰ ਫੈਲਾਇਆ। ਆਪਾਂ ਸਾਰੇ ਲੋਕਾਂ ਨੂੰ ਇਹਨਾਂ ਦੀ ਲੋੜ ਪੈਣੀ ਆ। ਕੀ ਇਹ ਕਹਿ ਦੇਣਗੇ ਕਿ ਅੱਛਾ ਟਰੰਪ ਨੇ ਲੋਕਾਂ ਨੂੰ ਡਿਪੋਰਟ ਕਰਤਾ, ਟਰੰਪ ਨੇ ਇੰਡੀਆ ਨੂੰ ਧਮਕੀ ਦਿੱਤੀ, ਮੈਂ ਤਾਂ ਹੁਣ ਜੀ ਰੁੱਸ ਗਿਆ, ਮੈਂ ਤਾਂ ਆਪਣੀ ਕੰਪਨੀ ਬੰਦ ਕਰਦਾ, ਸਾਰੇ ਕਾਰਖਾਨੇ ਬੰਦ ਆ ਅਤੇ ਅਸੀਂ ਘਰੇ ਚੱਲੇ ਹਾਂ। ਐਵੇਂ ਨਹੀਂ ਹੁੰਦਾ, ਇਹ ਕਦੇ ਨਹੀਂ ਹੁੰਦਾ। ਤਾਂ ਉਹੀ ਚੀਜ਼ਾਂ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਇੰਨਾ ਕੁ ਮੈਂ ਟੀ ਵੀ ਦੇ ਵਿੱਚ ਵੀ ਦੇਖਿਆ, ਜਦੋਂ ਮੈਂ ਵੀ ਸਟਾਰਟ ਕੀਤਾ ਸੀ, ਮੈਂ ਵੀ ਟੀ ਵੀ ਵਗੈਰਾ ਦੇਖਦਾ ਹੁੰਦਾ ਸੀ, ਪਰ ਮੈਂ ਥੋੜ੍ਹੀ ਦੇਰ 'ਚ ਹੀ ਸਮਝ ਗਿਆ ਕਿ ਨਹੀਂ, ਇਹ ਬੰਦੇ ਸਾਰਾ ਕੁਛ ਗਲਤ ਬੋਲ ਰਹੇ ਆ। ਜਦੋਂ ਇਹ ਉੱਪਰ ਜਾ ਰਹੀ ਸੀ ਮਾਰਕੀਟ, ਇਹਨਾਂ 'ਚੋਂ ਕਿਸੇ ਵੀ ਬੰਦੇ ਨੇ ਇਹ ਨਹੀਂ ਬੋਲਿਆ ਕਿ ਨਹੀਂ ਬਹੁਤ ਨਜਾਇਜ਼ ਜਾ ਰਹੀ ਆ। ਉਦੋਂ ਵੀ ਇਹ ਬਾਏ ਲਈ ਕਹੀ ਜਾਂਦੇ ਸੀ ਉਹਨਾਂ ਕੰਪਨੀਆਂ ਨੂੰ ਵੀ ਜਿਹੜੀਆਂ ਬਹੁਤ ਜ਼ਿਆਦਾ ਗੁਣਾ ਵੱਧ ਗਈਆਂ ਸੀ, ਉਹਨਾਂ ਦੇ ਵਿੱਚ ਵੀ ਕਹਿੰਦੇ ਸੀ ਡੇਲੀ ਤੇਜ਼ੀ ਆ ਰਹੀ ਆ ਸ਼ੇਅਰ 'ਚ, ਡੇਲੀ ਤੇਜ਼ੀ ਆ ਰਹੀ ਆ, ਖਰੀਦ ਲਓ। ਤਾਂ ਨਹੀਂ, ਇਹੋ ਜਿਹਾ ਨਾ ਤਾਂ ਉਦੋਂ ਇੰਨਾ ਚੰਗਾ ਹੁੰਦਾ ਕੁਛ ਜਦੋਂ ਸਭ ਕੁਛ ਚੰਗਾ ਲੱਗੇ, ਅਤੇ ਜਦੋਂ ਸਭ ਕੁਛ ਬਹੁਤ ਬੁਰਾ ਲੱਗ ਰਿਹਾ ਤੁਹਾਨੂੰ, ਉਦੋਂ ਇੰਨਾ ਬੁਰਾ ਅਸਲ ਦੇ ਵਿੱਚ ਹੁੰਦਾ ਨਹੀਂ। ਤਾਂ ਸਿਰਫ ਉਹੀ ਆ ਕਿ ਮੇਰਾ ਇਹ ਇਸ ਤਰ੍ਹਾਂ ਦਾ ਵੀਡੀਓ ਹੈਗਾ ਕਿ ਥੋੜ੍ਹਾ ਤੁਹਾਨੂੰ ਜਿੰਨਾ ਕੁ ਮੇਰਾ ਤਜਰਬਾ ਰਿਹਾ ਉਹ ਤੁਹਾਡੇ ਨਾਲ ਸਾਂਝਾ ਕਰਦਾ ਕਿ ਇੰਨੀ ਡਰਨ ਦੀ ਕੋਈ ਗੱਲ ਨਹੀਂ ਹੁੰਦੀ, ਪੈਨਿਕ ਕਰਨ ਦੀ ਲੋੜ ਨਹੀਂ। ਅਤੇ ਸਭ ਤੋਂ ਵੱਡੀ ਗੱਲ ਆ, ਜੇ ਤੁਸੀਂ ਹੁਣ ਆਪਣੇ ਇਸ ਲੋਸ ਦੇ ਵਿੱਚ, ਜਿਹਨੂੰ ਤੁਸੀਂ ਕਹੋਗੇ ਕਿ ਮੈਂ ਅਸੀਂ ਲੋਸ ਬੁੱਕ ਕਰ ਲਈਏ, ਤਾਂ ਇਹੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ ਕਿਸੇ ਵੀ ਇਨ ਇਨਵੈਸਟਰ ਦੀ। ਜਦੋਂ ਮਾਰਕੀਟ ਡਾਊਨ ਜਾ ਰਹੀ ਆ ਉਦੋਂ ਲੋਸ ਦੇ ਵਿੱਚ ਸ਼ੇਅਰਾਂ ਨੂੰ ਵੇਚ ਦੇਣਾ, ਅਤੇ ਜਦੋਂ ਮਾਰਕੀਟ ਬਹੁਤ ਉੱਪਰ ਚੱਲ ਰਹੀ ਆ ਉਦੋਂ ਸ਼ੇਅਰਾਂ ਨੂੰ ਖਰੀਦਣਾ, ਇਹ ਦੋਨੇ ਹੀ ਗਲਤੀਆਂ ਨੇ। ਹਮੇਸ਼ਾ ਜਿਹੜੇ ਬਹੁਤ ਸਿਆਣੇ ਇਨਵੈਸਟਰ ਆ ਉਹ ਉਲਟਾ ਕਰਦੇ ਆ। ਜਦੋਂ ਮਾਰਕੀਟ ਡਿੱਗ ਰਹੀ ਆ ਬੋਲਣ ਦੋ ਸਾਰੇ ਸਾਰਿਆਂ ਨੂੰ, ਸਭ ਨੂੰ ਕਹਿਣ ਦਿਓ, ਚਾਹੇ ਕੋਈ ਜਿੰਨਾ ਮਰਜ਼ੀ ਸਿਆਣਾ ਲੱਗੇ ਕਿ ਬਸ ਮਾਰਕੀਟ ਖਤਮ ਆ, ਉਹੀ ਤਾਂ ਟਾਈਮ ਆ ਖਰੀਦਣ ਦਾ, ਉਦੋਂ ਹੀ ਤਾਂ ਤੁਹਾਨੂੰ ਡਿਸਕਾਊਂਟ 'ਚ ਮਿਲਣਾ ਵਾ। ਮਤਲਬ ਆਪਣੇ ਦਿਲ ਨੂੰ ਬਿਠਾ ਕੇ ਸੋਚ ਕੇ ਦੇਖਿਓ ਕਿ ਕੱਲ੍ਹ ਨੂੰ ਏਸ਼ੀਅਨ ਪੇਂਟ ਬੰਦ ਹੋ ਜਾਊਗਾ, ਹਿੰਦੁਸਤਾਨ ਯੂਨੀਲੀਵਰ, ਟਾਟਾ ਮੋਟਰਸ ਕਹਿਣਗੇ ਅੱਛਾ ਜੀ ਚਲੋ ਰਹਿਣ ਹੀ ਦਿੰਦੇ ਹਾਂ ਯਾਰ, ਆਪਾਂ ਤਾਂ ਘਰੇ ਚੱਲਦੇ ਹਾਂ, ਮਾਰਕੀਟ ਆਪਾਂ ਬੰਦ ਕਰੀਏ। ਲੋਕਾਂ ਨੇ ਗੱਡੀਆਂ ਖਰੀਦਣੀਆਂ ਨੇ, ਲੋਕਾਂ ਨੂੰ ਲੋੜ ਹੈ ਇਹਨਾਂ ਕੰਪਨੀਆਂ ਦੀ, ਹਰੇਕ ਕੰਪਨੀ ਦੀ ਲੋੜ ਆ। ਤਾਂ ਬਸ ਇਹੀ ਆ, ਹੁਣ ਰਿਪੀਟ ਹੋਣਗੀਆਂ ਮੇਰੀਆਂ ਗੱਲਾਂ, ਤਾਂ ਸ਼ਾਇਦ ਮਤਲਬ ਜੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਸ਼ਾਇਦ ਤੁਸੀਂ ਮੇਰੀ ਗੱਲ ਉਹ ਸਮਝੇ। ਅਤੇ ਇਸ ਵੀਡੀਓ ਨੂੰ ਮੈਂ ਇੱਥੇ ਹੀ ਹੁਣ ਖਤਮ ਕਰਦਾ ਜੀ। ਹਾਂ, ਤੁਹਾਡੇ ਉਹ ਕੁਐਸਚਨ ਰਹਿੰਦੇ ਆ, ਪਰ ਇਹ ਜਿਹੜਾ ਇੱਕ ਵੱਡਾ ਕੰਸਰਨ ਹੈ, ਸਭ ਤੋਂ ਵੱਡਾ ਫਿਲਹਾਲ ਦਾ ਹੈਗਾ, ਤਾਂ ਪਹਿਲਾਂ ਆਪਾਂ ਇਹਨੂੰ ਸਮਝ ਲਈਏ ਤਾਂ ਬਿਹਤਰ ਆ। ਬਾਕੀ ਹਾਂ, ਆਪਣਾ ਪੈਸਾ ਬਚਾ ਕੇ ਰੱਖੋ ਅਤੇ ਉਹਨੂੰ ਬਹੁਤ ਧਿਆਨ ਨਾਲ ਵਰਤੋ। ਜਿਵੇਂ ਮੈਂ ਤੁਹਾਨੂੰ ਉਹਦੀ ਇੱਕ ਐਗਜ਼ਾਮਪਲ ਦਿੱਤੀ ਸੀ ਕਿ ਸਾਲ ਡੇਢ ਸਾਲ ਤੱਕ ਦਾ ਇੱਕ ਹਮੇਸ਼ਾ ਰੱਖੋ ਪਲਾਨ, ਜਾਂ ਸਾਲ ਦਾ ਤਾਂ ਜ਼ਰੂਰ ਰੱਖੋ। ਹਰੇਕ ਬੰਦੇ ਦੀ ਜੇਬ ਆਪਣੀ ਆਪਣੀ ਆ, ਕਿਸੇ ਕੋਲੇ ਦਸ ਲੱਖ ਰੁਪਈਆ, ਕਿਸੇ ਕੋਲੇ ਇੱਕ ਕਰੋੜ ਰੁਪਈਆ, ਕਿਸੇ ਕੋਲ ਪੰਜ ਹਜ਼ਾਰ ਆ, ਹਰੇਕ ਦਾ ਅਲੱਗ ਆ। ਪਰ ਜਿੰਨੇ ਵੀ ਹੈਗੇ ਆ ਕਿਸੇ ਦੇ ਕੋਲੇ, ਉਹਨੂੰ ਇੱਕ ਲੰਬੇ ਸਟ੍ਰੈਚ ਦੇ ਵਿੱਚ ਹੌਲੀ ਹੌਲੀ ਵਰਤੋ, ਇੱਕ ਇੱਕ ਤੀਰ ਛੱਡੋ, ਬਹੁਤ ਧਿਆਨ ਦੇ ਨਾਲ ਛੱਡੋ। ਹਾਂ, ਹੁਣ ਤੁਹਾਡਾ ਉਹ ਤੀਰ ਕਿੰਨਾ ਕੁ ਵੱਡਾ ਹੋ ਸਕਦਾ, ਉਹ ਤੁਹਾਡੀ ਜੇਬ ਦੇ ਉੱਪਰ ਡਿਪੈਂਡ ਕਰਦਾ। ਅਤੇ ਪਰ ਨਾ ਤਾਂ ਹਰ ਗਿਰਾਵਟ ਮਾਰਕੀਟ ਦੀ ਅਖੀਰੀ ਆ, ਉਸ ਤੋਂ ਅਗਲੇ ਦਿਨ ਉਸ ਤੋਂ ਵੀ ਅੱਗੇ ਜਾ ਸਕਦੀ ਆ, ਅਤੇ ਨਾ ਹਰ ਕੋਈ ਉੱਪਰ ਨੂੰ ਜਾਣ ਵਾਲਾ ਵੀ ਅਖੀਰੀ ਆ। ਤਾਂ ਇੱਕ ਤਾਂ ਸਬਰ, ਪੇਸ਼ੈਂਸ ਅਤੇ ਬਿਨਾਂ ਡਰ ਤੋਂ, ਪੈਨਿਕ ਬਿਲਕੁਲ ਨਹੀਂ, ਅਤੇ ਅਗਲਾ ਪੈਸਾ, ਇਹੀ ਚੀਜ਼ਾਂ ਨੇ ਜੀ। ਅਤੇ ਹੁਣ ਇਹ ਵੀਡੀਓ ਮੈਂ ਇੱਥੇ ਹੀ ਖਤਮ ਕਰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ, ਕੱਲ੍ਹ ਨਹੀਂ, ਜਦੋਂ ਵੀ ਕਿਤੇ ਦੁਬਾਰਾ ਲੱਗਿਆ ਜਾਂ ਕੁਐਸਚਨਸ ਰਹਿੰਦੇ ਆ, ਤਾਂ ਹੁਣ ਓਨੇ ਟਾਈਮ ਲਈ ਮੈਂ ਇਸ ਵੀਡੀਓ ਨੂੰ ਬੰਦ ਕਰਦਾ।